ਚੋਰਾਂ ਦੇ ਹੌਸਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ ਤੇ ਪੁਲਿਸ ਕਾਰਵਾਈ ਤੋਂ ਸਿਵਾਏ ਹੋਰ ਕੁਝ ਨਹੀਂ ਕਰ ਪਾ ਰਹੀ। ਚੋਰ ਚੋਰੀ ਕਰਦੇ ਨੇ ਤੇ ਫਰਾਰ ਹੋ ਜਾਂਦੇ ਨੇ। ਹੁਣ ਗੁਰਦਾਸਪੁਰ ਦੇ ਸ਼ਹਿਰ Batala ਤੋਂ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸ਼ੱਕਰਪੁਰਾ ਇਲਾਕੇ 'ਚ ਚੋਰਾਂ ਨੇ ਬੰਦ ਪਏ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ। ਘਰ ਦੇ ਮਾਲਕਾਂ ਨੇ ਦੱਸਿਆ ਕਿ ਉਹ ਕਿਸੇ ਰਿਸ਼ਤੇਦਾਰ ਦੇ ਵਿਆਹ 'ਚ ਸ਼ਿਮਲਾ ਗਏ ਹੋਏ ਸੀ ਤੇ ਜਦੋਂ ਵਾਪਸ ਘਰ ਆਏ ਤਾਂ ਵੇਖਿਆ ਕਿ ਘਰ ਦੇ ਤਾਲੇ ਟੁੱਟੇ ਹੋਏ ਸੀ ਤੇ ਸਾਰਾ ਸਮਾਨ ਬਿਖਰਿਆ ਹੋਇਆ ਸੀ। ਉਹਨਾਂ ਦੱਸਿਆ ਕਿ ਘਰ 'ਚੋਂ ਸੱਤ ਤੋਲੇ ਸੋਨੇ ਦੇ ਗਹਿਣੇ ਤੇ ਡੇਢ ਲੱਖ ਨਕਦੀ ਵੀ ਗਾਇਬ ਹੈ।
ਬਾਹਰ ਗਏ ਉਹਨੂੰ ਚੜਾਉਣ, ਦਿੱਲੀ ਗਏ, ਦਿੱਲੀਓਂ ਬਾਹਰ ਚਲੇ ਗਏ ਸੀ। ਸਾਡੀ ਨਣਦ ਨਹੀਂ ਠੀਕ ਉੱਥੇ, ਪਤਾ ਨਹੀਂ ਸ਼ਿਮਲੇ ਚਲੇ ਗਏ। ਅੱਜ ਅਸੀਂ ਦੋ ਵਜੇ ਆਏ। ਦੋ ਵਜੇ ਆਣ ਕੇ ਬਾਹਰ ਤਾਲਾ ਟੁੱਟਾ ਸੀ। ਆਣ ਕੇ ਅੰਦਰ ਦੇਖਿਆ, ਸਾਰਾ ਖਲਾਰਾ ਪਿਆ ਸੀ। ਫਿਰ ਨਗਦੀ ਕੈਸ਼ ਵੇਖਿਆ ਅਸੀਂ ਆਪਣਾ, ਉਹ ਕੈਸ਼ ਨਹੀਂ ਸੀ, ਸੋਨਾ ਹੈ ਨਹੀਂ, ਬਾਕੀ ਖਲਾਰਾ ਅਸੀਂ ਇਸੇ ਤਰ੍ਹਾਂ ਤਾਂ ਦੋ ਸਿਲੰਡਰ ਗਏ ਨੇ, ਇਨਵੇਟਰ ਗਿਆ।
ਕਿੰਨਾ ਕੈਸ਼ ਗਿਆ, ਕਿੰਨਾ ਸੋਨਾ ਗਿਆ?
ਡੇਢ ਲੱਖ ਰੁਪਈਆ ਸੀ ਰੱਖਿਆ ਸੀ ਕੈਸ਼ ਵੀ ਲੈਣ ਵਾਲਾ ਅਤੇ ਬਾਕੀ ਸੱਤ ਤੋਲੇ ਸੋਨਾ ਸੀ। ਬਾਕੀ ਅਸੀਂ ਦੇਖਣਾ ਪੈਣਾ ਸਾਨੂੰ ਬਾਕੀ ਸਮਾਨ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੇ ਘਰ ਦੀ ਮਾਲਕਣ ਦੇ ਬਿਆਨ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਘਟਨਾ ਜੀ, ਮੈਂ ਤਾਂ ਅੱਜ ਡਿਊਟੀ ਅਫਸਰ ਹਾਂ ਤੇ ਇਹ ਮੈਂ ਕਿਹਾ ਸਾਨੂੰ ਫੋਨ ਆਇਆ ਇੱਕ ਸੌ ਬਾਰਾਂ ਨੰਬਰ ਤੋਂ ਕਿ ਜਵਾਲਾ ਸਿੰਘ ਸਾਨੂੰ ਫਲਾਣਾ ਵਜੇ ਚੋਰੀ ਹੋ ਗਈ ਆ ਨਾਮ ਪੁੱਤ ਦੇ। ਉੱਥੇ ਮੌਕਾ ਵੇਖਿਆ ਕਿ ਉਹਨਾਂ ਦੀ ਮਿਸਿਸ ਘਰ ਮਿਲਿਆ, ਜਿਹੜੇ ਮਿਸਿਸ ਜਿਹੜੇ ਦੀ ਦੋ ਤਰੀਕ ਤੋਂ ਆਪਣੇ ਪਤੀ ਨੂੰ ਏਅਰਪੋਰਟ ਛੱਡਣ ਵਾਸਤੇ ਚੰਡੀਗੜ੍ਹ ਗਏ ਸੀ ਤੇ ਉੱਥੋਂ ਇਹਨੂੰ ਕੋਈ ਜ਼ਰੂਰੀ ਕੰਮ ਇਹਨੂੰ ਜਾ- ਸ਼ਿਮਲਾ ਜਾਣਾ ਪੈ ਗਿਆ। ਤੇ ਇਹਨੂੰ ਅੱਜ ਆ ਕੇ ਦੇਖਿਆ ਤਾਂ ਇਹਨਾਂ ਦਾ ਮਤਲਬ ਅਮ, ਜਿਹੜਾ ਮੇਨ ਤਾਲਾ ਵਾ, ਉਹ ਬਾਹਰੋਂ ਵੀ ਤਾਲਾ ਵੱਜਾ, ਉਹ ਕੰਧ ਟੱਪ ਕੇ ਕੋਈ ਨਾਮ ਵਿਅਕਤੀ ਨੇ ਚੋਰੀ ਕੀਤੀ ਵਾ। ਇਹ ਲਿਖਾਇਆ ਜੀ ਡੇਢ ਲੱਖ, ਡੇਢ ਲੱਖ ਰੁਪਈਆ ਜੀ ਤੇ ਸੱਤ ਤੋਲੇ ਸੋਨਾ, ਦੋ ਸਿਲੰਡਰ ਹੈ ਜੀ ਤੇ ਹੋਰ ਵੀ ਆਪਣੇ ਕਹਿੰਦੇ ਵੀ ਚੈੱਕ ਕਰਕੇ ਦੱਸ ਦਿੰਦੇ ਤੁਹਾਨੂੰ ਜੋ ਜਾਣਾ ਮਾੜਾ।
ਚੋਰ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਦਿਖਾਈ ਦੇ ਰਹੇ ਨੇ ਤੇ ਪੁਲਿਸ ਹਮੇਸ਼ਾ ਜਾਂਚ ਕਰਕੇ ਕਾਰਵਾਈ ਕਰਨ ਦੀ ਗੱਲ ਕਹਿੰਦੀ ਹੈ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਕਿ ਕਦੋਂ ਤੇ ਕਿਵੇਂ ਇਹਨਾਂ ਚੋਰਾਂ ਤੇ ਲਗਾਮ ਲੱਗੇਗੀ, ਤਾਂ ਜੋ ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਚੋਰਾਂ ਤੋਂ ਬਚਾਇਆ ਜਾ ਸਕੇ। Batala ਤੋਂ ਨਵੀਨ ਲੂਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।